ਨਗਰ ਕੌਂਸਲ nabha ਦੇ ਵੱਲੋਂ ਹਰ ਸਾਲ ਨਵੇਂ ਸਾਲ ਦੀ ਆਮਦ ਤੇ ਉੱਥੇ ਸੰਗਤ ਦੇ ਵੱਲੋਂ ਸਰਬੱਤ ਦੇ ਭਲੇ ਦੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਇਸ ਧਾਰਮਿਕ ਸਮਾਗਮ ਦੇ ਵਿੱਚ ਜਿੱਥੇ ਸਮਾਜ ਸੇਵੀ ਸੰਸਥਾਵਾਂ ਤੋਂ ਇਲਾਵਾ ਕੌਂਸਲਰ ਮੌਜੂਦ ਰਹਿੰਦੇ ਨੇ, ਉੱਥੇ ਹਲਕਾ ਵਿਧਾਇਕ ਗੁਰਦੇਵ ਸਿੰਘ dev mann ਦੇ ਵੱਲੋਂ ਖਾਸ ਤੌਰ ਤੇ ਪਹੁੰਚ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਤੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਵੱਲੋਂ ਆਏ ਹੋਏ ਸਾਰੇ ਹੀ ਇਲਾਕਾ ਨਿਵਾਸੀਆਂ ਦਾ ਧੰਨਵਾਦ ਕੀਤਾ ਗਿਆ। ਨਗਰ ਕੌਂਸਲ ਦੇ ਵੱਲੋਂ ਗੁਰੂ ਕਾ ਲੰਗਰ ਵੀ ਵਰਤਾਇਆ ਗਿਆ।
ਸਾਰੇ nabha ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਔਰ ਵਿਦੇਸ਼ ਦੇ ਵਿੱਚ ਵਸਦੇ ਸਾਰਿਆਂ ਨੂੰ ਨਵਾਂ ਸਾਲ ਦੋ ਹਜ਼ਾਰ ਚੌਵੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਨਗਰ ਕੌਂਸਲ nabha ਦੇ ਵਿੱਚ ਪੱਚੀਵਾਂ ਜਿਹੜਾ ਜੀ ਗੁਰੂ ਸਾਹਿਬ ਦੀ ਆਸ਼ੀਰਵਾਦ ਦੇ ਸਦਕਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ ਔਰ ਪੱਚੀ ਸਾਲ ਹੋ ਗਏ ਲਗਾਤਾਰ ਇਹ ਕਾਰਜ ਆਰੰਭ ਹੋਇਆ ਨੂੰ ਜੀ, ਕਿਉਂਕਿ ਪੱਚੀ ਸਾਲ ਪਹਿਲਾਂ ਬਿਲਡਿੰਗ ਬਣੀ ਸੀਗੀ। ਅੱਜ ਪੱਚੀਵਾਂ ਜਿਹੜਾ ਜੀ ਸਮਾਗਮ ਨਵੇਂ ਸਾਲ ਦਾ ਇਸ ਬਿਲਡਿੰਗ ਦੇ ਵਿੱਚ ਕਰਵਾਇਆ ਗਿਆ। ਔਰ ਮੈਂ ਸਮੁੱਚੀ ਨਗਰ ਕੌਂਸਲ nabha ਦਾ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਸਾਰੇ ਐਮਸੀ ਸਾਹਿਬਾਨ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੂਰੇ ਪ੍ਰਸ਼ਾਸਨ ਦਾ, ਐਸਡੀਐਮ nabha, ਡੀਐਸਪੀ nabha ਔਰ ਜਿੰਨੇ ਸਾਡੇ ਵੀਡੀਓ ਆਫਿਸ, ਜਿੰਨੇ ਅਲੱਗ-ਅਲੱਗ ਅਦਾਰੇ ਨੇ ਸਾਰੇ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਆ। ਅੱਗੇ ਵੀ ਕੰਮ ਕਰੋ। ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਸਾਰੇ ਮਿਲ ਕੇ ਨਾਭੇ ਨੂੰ ਇੱਕ ਨਵੇਂ ਮੁਕਾਮ ਤੇ ਲੈ ਕੇ ਚੱਲੀਏ ਔਰ ਪੰਜਾਬ ਦੇ ਵਿੱਚ ਇੱਕ ਵੱਖਰਾ ਜਿਹੜਾ ਜੀ ਨਾਭੇ ਦਾ ਜਿਹੜਾ ਵੱਖਰਾ ਇੱਕ ਮੁਕਾਮ ਹੋਵੇ। ਸੋ ਮੇਰੇ ਵੱਲੋਂ ਸਭ ਨੂੰ ਇੱਕ ਵਾਰ ਫਿਰ ਦਿਲ ਦੀ ਗਹਿਰਾਈਆਂ ਤੋਂ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਹੈ। ਪਰ ਆਪਾਂ ਪ੍ਰਣ ਕਰੀਏ ਕਿ ਅੱਜ ਦੇ ਦਿਨ ਆਪਾਂ ਕੋਈ ਨਾ ਕੋਈ ਐਸਾ ਆਪਣੇ ਆਪ ਨਾਲ ਕੋਈ ਨਾ ਕੋਈ ਪ੍ਰਣ ਕਰੀਏ ਕਿ ਅਸੀਂ ਅੱਜ ਤੋਂ ਬਾਅਦ ਇਹ ਕੰਮ ਜਿਹੜਾ ਨਹੀਂ ਕਰਨਾ। ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਗੁਸਤਾਖੀਆਂ ਹੋਈਆਂ ਹੋਣਗੀਆਂ, ਉਹਦੇ ਲਈ ਮਾਫੀ ਚਾਹੁੰਦੇ ਹਾਂ ਔਰ ਕੋਸ਼ਿਸ਼ ਕਰੀਏ ਕਿ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਗਲਤੀ ਦੁਬਾਰਾ ਨਾ ਦੁਹਰਾਈਏ ਔਰ ਸਭ ਨੂੰ ਨਾਲ ਲੈ ਕੇ ਸਭ ਦਾ ਵਿਕਾਸ ਕਰੀਏ ਔਰ ਪੰਜਾਬ ਨੂੰ ਭਗਵੰਤ ਮਾਨ ਸਾਹਿਬ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ, ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਚੱਲੀਏ। ਦੇਖੋ, ਦੋ ਹਜ਼ਾਰ ਚੌਵੀ ਬਹੁਤ ਵੱਡਾ ਸਾਲ ਹੈ ਜੀ। ਇਸ ਸਾਲ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਹੈ ਪੂਰੇ ਦੇਸ਼ ਦੀ ਜਿਹੜੀ ਪੰਚਾਇਤ ਚੁਣੀ ਜਾਣੀ ਹੈ, ਯਾਨੀ ਕਿ ਲੋਕ ਸਭਾ ਦੀ ਇਲੈਕਸ਼ਨ ਹੋਣੀ ਹੈ ਜੀ। ਔਰ ਉਸ ਤੋਂ ਬਾਅਦ ਪਿੰਡਾਂ ਦਾ ਜਿਹੜਾ ਬੇਸ ਹੈ ਜੀ ਡੈਮੋਕ੍ਰੇਸੀ ਦਾ, ਲੋਕਤੰਤਰ ਦਾ, ਉਹ ਹੈ ਜੀ ਪਿੰਡ, ਜਿੱਥੋਂ ਪਿੰਡ ਦਾ ਪੰਚਾਇਤ ਮੈਂਬਰ, ਪਿੰਡ ਦਾ ਸਰਪੰਚ ਚੁਣਿਆ ਜਾਂਦਾ, ਉਹਦੀ ਇਲੈਕਸ਼ਨ ਵੀ ਇਸੇ ਸਾਲ 'ਚ ਹੈ। ਉਸ ਤੋਂ ਬਾਅਦ ਅਗਲਾ ਸਟੈਪ ਹੈ ਜੀ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਉਹ ਇਲੈਕਸ਼ਨ ਵੀ ਇਸੇ ਸਾਲ 'ਚ ਹੀ ਹੈ ਜੀ। ਔਰ ਫਿਰ ਜਿਹੜੇ ਵੱਡੇ ਸ਼ਹਿਰ ਨੇ, ਕਾਰਪੋਰੇਸ਼ਨ ਜਿੱਥੇ ਹੈਗੀ ਹੈ, ਉਹ ਇਲੈਕਸ਼ਨ ਵੀ ਇਸੇ ਸਾਲ ਦੇ ਵਿੱਚ ਹੀ ਹੈ ਜੀ। ਬਹੁਤ ਸਾਰੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਵੀ ਇਸੇ ਸਾਲ 'ਚ ਨੇ। ਸੋ ਬਹੁਤ ਅਹਿਮ ਔਰ ਬੜਾ ਮਹੱਤਵਪੂਰਨ ਹੈ ਜੀ ਦੋ ਹਜ਼ਾਰ ਚੌਵੀ ਔਰ ਇਹਦੇ ਲਈ ਅਸੀਂ ਸਾਰੇ ਮਿਲ ਕੇ ਮਿਹਨਤ ਕਰਾਂਗੇ ਔਰ ਆਮ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਮਿਲ ਕੇ ਪੰਜਾਬ ਲਈ ਕੰਮ ਕਰਾਂਗੇ।
ਲੋਕ ਸਭਾ ਚੋਣਾਂ ਕੀ ਸਮਝਦੇ ਹੋਗੇ? ਤਾਂ ਇੱਕ ਪਾਸੇ ਬੀਜੇਪੀ ਅਕਾਲੀ ਦਲ ਦਾ ਗੱਠ ਗੱਠਜੋੜ ਵੀ ਸਾਹਮਣੇ ਆ ਰਿਹਾ ਹੈਗਾ ਤੁਹਾਨੂੰ।
ਦੇਖੋ, ਇਹ ਤਾਂ ਹੁੰਦਾ ਹੀ ਹੈ ਜੀ, ਜਦੋਂ ਇਲੈਕਸ਼ਨ ਹੁੰਦੀ ਹੈ ਨਾ ਜੀ, ਉਦੋਂ ਗੱਠਜੋੜ ਹੁੰਦੇ ਵੀ ਨੇ, ਗੱਠਜੋੜ ਟੁੱਟਦੇ ਵੀ ਨੇ। ਪਰ ਜਿਹੜਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਤੁਸੀਂ ਲੋਕਾਂ ਲਈ ਕਮਿਟਮੈਂਟ ਨਾਲ ਕੰਮ ਕਰੋ, ਲੋਕਾਂ ਦੇ ਤੁਸੀਂ ਅ, ਸਹਾਰਾ ਬਣੋ ਔਰ ਲੋਕਾਂ ਨੂੰ ਜਿਹੜੀ ਤਕਲੀਫ ਆ ਉਹਨੂੰ ਆਪਣੀ ਤਕਲੀਫ ਸਮਝੋ। ਇਹ ਫੈਸਲਾ ਲੋਕਾਂ ਨੇ ਕਰਨਾ ਹੈ ਜੀ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਿਹਦੇ ਤੇ ਕਿਹਨੂੰ ਭਾਗ ਲਾਉਣੇ ਨੇ ਇਹ ਸੱਚੇ ਪਾਤਸ਼ਾਹ ਜਾਣਦਾ ਜੀ। ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਸੱਚੇ ਪਾਤਸ਼ਾਹ ਜ਼ਰੂਰ ਫਲ ਦਊਗਾ ਜੀ।
ਤੁਹਾਡੇ ਵੱਲੋਂ ਪੂਰੀ ਤਿਆਰੀ ਕੀ
ਜੀ ਬਿਲਕੁਲ ਪੂਰੀ ਤਿਆਰੀ ਹੈ ਜੀ।
ਨਾਭੇ ਦੀ ਡਿਵੈਲਪਮੈਂਟ ਵਾਸਤੇ ਕੀ ਲੈ ਕੇ ਆ ਰਹੇ ਹੋ?
ਨਾਭੇ ਦੀ ਡਿਵੈਲਪਮੈਂਟ ਵਾਸਤੇ ਜੀ ਇੱਕ ਤਾਂ ਸੀਵਰੇਜ ਦਾ ਪ੍ਰੋਜੈਕਟ ਜਿਹੜਾ ਜੀ ਔਰ ਐਸਟੀਪੀ ਜਿਹੜਾ ਹੈ ਗੰਦੇ ਪਾਣੀ ਦਾ, ਉਹ ਸਟਾਰਟ ਕਰਨਾ ਇਸ ਸਾਲ। ਅ, ਇਸ ਤੋਂ ਇਲਾਵਾ ਅਸੀਂ ਜਿਹੜਾ ਅ, ਨਾਭੇ ਨੂੰ ਇੱਕ ਇਨਡੋਰ ਆਡੀਟੋਰੀਅਮ ਸਟੇਡੀਅਮ ਜਿਹੜਾ ਜੀ ਆਡੀਟੋਰੀਅਮ ਜਿਹੜਾ ਉਹਦੀ ਪ੍ਰਪੋਜ਼ਲ ਅਸੀਂ ਬਣਾ ਕੇ ਭੇਜੀ ਹੋਈ ਹੈ, ਕੋਸ਼ਿਸ਼ ਕਰਾਂਗੇ ਕਿ ਇਸ ਸਾਲ ਉਸਦਾ ਆਗਾਜ਼ ਹੋ ਸਕੇ। ਅ, ਇਸ ਤੋਂ ਇਲਾਵਾ ਅ, ਨਾਭੇ ਨੂੰ ਹੋਰ ਅੱਛੇ ਤਰੀਕੇ ਨਾਲ ਸਾਫ਼ ਸਫਾਈ ਕੀਤੀ ਜਾਵੇ, ਨਾਭੇ ਦੀਆਂ ਸਟਰੀਟ ਲਾਈਟਾਂ, ਨਾਭੇ ਦੀਆਂ ਗਲੀਆਂ, ਨਾਭੇ ਦੀਆਂ ਸੜਕਾਂ ਸਾਰੀਆਂ ਸਾਫ਼ ਸੁਥਰੀਆਂ ਹੋਣ ਔਰ ਜਿੰਨੇ ਇੱਥੇ ਅਦਾਰੇ ਨੇ, ਚਾਹੇ ਉਹ ਅ, ਧਾਰਮਿਕ ਅਦਾਰੇ ਨੇ, ਚਾਹੇ ਉਹ ਸਿੱਖਿਆ ਅਦਾਰੇ ਨੇ, ਚਾਹੇ ਉਹ ਹਸਪੀਟਲ ਹੈ, ਸਾਰਿਆਂ ਨੂੰ ਸਾਫ਼ ਸੁਥਰਾ ਰੱਖੀਏ ਔਰ ਨਾਭਾ ਇੱਕ ਵੱਖਰਾ ਸ਼ਹਿਰ ਨਜ਼ਰ ਆਵੇ ਜੀ। ਸੋ ਇਹ ਕੋਸ਼ਿਸ਼ ਜਿਹੜੀ ਇਸ ਸਾਲ 'ਚ ਕਰਾਂਗੇ।
ਅੱਜ ਨਵੇਂ ਸਾਲ ਦੇ ਮੌਕੇ ਤੇ ਪੱਚੀਵੇਂ ਅਖੰਡ ਸਾਹਿਬ ਦੇ ਭੋਗ ਪਾਏ ਗਏ ਨੇ, ਜੋ ਕਿ ਬਹੁਤ ਹੀ ਖੁਸ਼ੀਆਂ ਦਾ ਦਿਨ ਹੈ ਤੇ ਸਾਰਿਆਂ ਨੂੰ ਮੈਂ ਸਾਰੇ ਨਾਭਾ ਨਿਵਾਸੀ ਨੂੰ ਮੁਬਾਰਕਬਾਦ ਦਿੰਦੀ ਹਾਂ ਔਰ ਸਾਰੀ ਨਗਰ ਕੌਂਸਲ ਟੀਮ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਕਿ ਅੱਜ ਮੈਂ ਇਸ ਮੌਕੇ ਤੇ ਮਤਲਬ ਇਹ ਮਿਹਰ ਮੈਨੂੰ ਬਖਸ਼ੀ ਹੈ ਕਿ ਅੱਜ ਪੱਚੀਵੇਂ ਅਖੰਡ ਪਾਠ ਦੇ ਭੋਗ ਤੇ ਅਸੀਂ ਇੱਥੇ ਮੌਜੂਦ ਹਾਂ। ਸਾਰੀ ਨਗਰ ਕੌਂਸਲ ਟੀਮ ਜਿਹੜੀ ਹੈਗੀ ਹੈ ਤੇ ਸਾਰੇ ਐਸ ਡੀ ਐਮ ਸਾਹਿਬ ਸਾਰੇ ਬਹੁਤ ਹੀ ਵਧਾਈ ਦੇ ਪਾਤਰ ਨੇ ਤੇ ਪ੍ਰਮਾਤਮਾ ਸਭ ਨੂੰ ਚੰਗੀ ਸਦਬੁੱਧੀ ਦੇਵੇ, ਚੰਗੀ ਸਿਹਤ ਦਾਨ ਕਰੇ। ਤੇ ਬਾਕੀ ਹੋਰ ਜੇ ਕੋਈ ਸ਼ਮਾ ਯਾਚਨਾ, ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ। ਜਿਵੇਂ ਅੱਗੇ ਕੰਮ ਕਰ ਰਹੇ ਹਾਂ, ਕੋਸ਼ਿਸ਼ ਹੈ ਕਿ ਨਵੇਂ ਸਾਲ ਵਿੱਚ ਆਉਂਦੇ ਸਾਲ ਇਸ ਤੋਂ ਵੀ ਵਧੀਆ ਕੰਮ ਕਰਕੇ ਦਿਖਾਵਾਂਗੇ ਨਾਭਾ ਨੂੰ।
ਕੀ ਲੱਗਦਾ ਕਿਹੜੇ ਕਿਹੜੇ ਵਿਕਾਸ ਕਾਰਜ ਜਿਹੜੇ ਮੇਨ ਅਹਿਮ ਨੇ ਹੋਣ ਵਾਲੇ ਨੇ, ਤੁਸੀਂ ਅੱਗੇ ਮਤੇ ਪਾਸ ਕਰਕੇ ਜਿਹੜੇ ਲੋਕਾਂ ਨੂੰ ਰਾਹਤ ਮਿਲੇਗੀ?
ਦੇਖੋ ਜੀ, ਨਾਭਾ ਕੂੜਾ ਮੁਕਤ ਕਰ ਦਿੱਤਾ ਹੈ, ਕਿਉਂਕਿ ਪਹਿਲਾਂ ਐਮ ਐਲ ਏ ਸਾਹਿਬ ਹੀ ਬਹੁਤ ਲੋਕ ਵੀਡੀਓਜ਼ ਪਾਉਂਦੇ ਹੁੰਦੇ ਸੀਗੇ ਕਿ ਹਰ ਇੱਕ ਜਗ੍ਹਾ ਤੇ ਢੇਰ ਪਏ ਹੁੰਦੇ ਸੀ। ਉਹ ਸਾਰੇ ਨਾਭਾ ਨਿਵਾਸੀ ਗਵਾਹ ਨੇ ਕਿ ਨਾਭਾ ਨੂੰ ਕੂੜਾ ਮੁਕਤ ਕਰ ਦਿੱਤਾ ਗਿਆ ਹੈ। ਬਾਕੀ ਇੱਕ ਸਵੱਛ ਪਾਣੀ ਦੀ ਸਮੱਸਿਆ ਹੈ ਜਿਹੜੀ ਉਹ ਕਿ ਹੁਣ ਜੋ ਬਹੁਤ ਹੀ ਜਲਦੀ ਦੂਰ ਹੋ ਜਾਵੇਗੀ। ਬਾਕੀ ਸਾਰੇ ਸੜਕਾਂ ਵੀ ਬਣ ਰਹੀਆਂ ਨੇ ਤੇ ਬਹੁਤ ਹੀ ਚੰਗਾ ਵਿਕਾਸ ਸਾਡੀ ਤਰਫ ਤੋਂ ਹੋ ਰਿਹਾ, ਪਰ ਇੱਕ ਸਾਲ ਬਹੁਤ ਘੱਟ ਹੁੰਦਾ, ਡੇਢ ਸਾਲ ਬਹੁਤ ਘੱਟ ਹੁੰਦਾ ਤੇ ਆਉਣ ਵਾਲੇ ਅੱਗੇ ਟਾਈਮ ਵਿੱਚ ਤੁਹਾਨੂੰ ਹੋਰ ਵੀ ਤਰੱਕੀ ਦੀ ਰਾਹਾਂ ਤੇ ਨਾਭਾ ਨੂੰ ਲੈ ਕੇ ਜਾਵਾਂਗੇ।
ਅੱਜ ਨਵਾਂ ਸਾਲ ਹੈਗਾ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ, ਵਿਸ਼ੇਸ਼ ਕਰਕੇ ਪੰਜਾਬ ਵਾਸੀਆਂ ਨੂੰ, ਚਾਹੇ ਉਹ ਦੇਸ਼ ਵਿਦੇਸ਼ ਜਿੱਥੇ ਵੀ ਰਹਿੰਦੇ ਨੇ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੋਇਆ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਹਰ ਇੱਕ ਨੂੰ ਜਿਹੜਾ ਨਵਾਂ ਸਾਲ ਆ ਖੁਸ਼ੀਆਂ ਭਰਿਆ ਹੋਵੇ। ਅੱਜ ਨਗਰ ਕੌਂਸਲ ਦੇ ਵਿੱਚ ਹੀ ਨਵੇਂ ਸਾਲ ਦੀ ਸ਼ੁਰੂਆਤ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਮੈਂ ਵੀ ਇੱਥੇ ਪਹੁੰਚਿਆ ਸਮੁੱਚੀ ਸੰਗਤ ਵੱਲੋਂ, ਸਮੁੱਚੇ ਮੁਲਾਜ਼ਮਾਂ ਵੱਲੋਂ ਬਹੁਤ ਖੁਸ਼ੀ ਦੀ ਗੱਲ ਆ ਤੇ ਸਮੁੱਚੇ ਰੂਪ ਦੇ ਵਿੱਚ ਅਰਦਾਸ ਹੋ ਰਹੀ ਆ ਕਿ ਪ੍ਰਮਾਤਮਾ ਸਮੁੱਚੀ ਭਲਾਈ ਸਮੁੱਚੀ ਸੰਗਤ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਲੋਕ ਵਸਦੇ ਨੇ, ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ।